ਜੁੜੇ ਰਹੋ ਤੇ
ਕਿੰਨੇ ਵਾਰੀ ਪਹਿਲਾਂ ਵਾਰਨਿੰਗ ਦਿੱਤੀ ਗਈ ਬੀਬੀ ਲੂਥਰਾ ਨੂੰ ਵੀ ਕਿ ਭਾਈ ਹਟ ਜਾ, ਹਟ ਜਾ, ਹਟ ਜਾ। ਹੁਣ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਭਈਆ ਰਾਣੀ ਦਾ ਸੋਧਾ ਲੱਗ ਗਿਆ, ਤੇ ਫੇਰ ਹੁਣ ਉਹਦੇ ਹਾਲਾਤ ਵੇਖੋ ਵੀ ਉਹ ਮਿੰਨਤਾਂ ਕੱਢੀ ਜਾਂਦੀ ਆ। bhaiamritpal Singh ਮਹਿਰੋਂ ਦੇ ਨਾਲ ਪਹਿਲਾਂ ਵੀ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਖੜਦੇ ਰਹੇ ਆ, ਗਾਂਹ ਵੀ ਖੜਾਂਗੇ, ਅੱਜ ਵੀ ਖੜੇ ਆ। ਜੇ bhaiamritpal Singh ਮਹਿਰੋਂ ਇਸ ਮਾਮਲੇ ਦੇ ਵਿੱਚ ਕੋਈ ਕਾਲ ਵੀ ਦਿੰਦੇ ਆ, ਅਸੀਂ ਉੱਥੇ ਜ਼ਰੂਰ ਜਾਵਾਂਗੇ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਹੋਰ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਲੱਚਰਤਾ ਪੈਦਾ ਕਰਦੀਆਂ, ਉਹਨਾਂ ਨੂੰ ਵੀ bhaiamritpal Singh ਮਹਿਰੋਂ ਨੇ ਵਾਰਨਿੰਗ ਦਿੱਤੀ ਆ। ਧੰਨਵਾਦ ਕਰਦੇ ਆ, ਚੜ੍ਹਦੀ ਕਲਾ ਵਾਲਾ ਕੰਮ ਕੀਤਾ। ਸਰਕਾਰ ਨੂੰ ਬੇਨਤੀ ਆ ਵੀ ਹੁਣ ਉਹਨਾਂ ਨੂੰ ਸਿਕਿਉਰਟੀਆਂ ਨਾ ਦੇਣ ਲੱਗ ਪਿਓ ਜਿਨ੍ਹਾਂ ਨੂੰ bhaiamritpal Singh ਮਹਿਰੋਂ ਨੇ ਧਮਕੀ ਦਿੱਤੀ ਆ ਕਿ ਤੇ ਤੁਹਾਡਾ ਵੀ ਸੋਧਾ ਲਾਵਾਂਗੇ ਲੱਚਰਤਾ ਫੈਲਾਉਣ ਦੇ ਚੱਕਰ ਦੇ ਵਿੱਚ। ਉਹਨਾਂ ਤੇ ਪਰਚੇ ਦਰਜ ਕਰੋ, ਉਹਨਾਂ ਨੂੰ ਅੰਦਰ ਕਰੋ, ਜੇਲ੍ਹਾਂ ਦੇ ਵਿੱਚ ਸਿੱਟੋ। ਇਹੋ ਜਿਹੇ ਕੰਮ ਜਿਹੜੇ ਆਗੂਆਂ ਨੂੰ ਜਾਂ ਜਥੇਦਾਰਾਂ ਨੂੰ ਕਰਨੇ ਚਾਹੀਦੇ ਸੀ, ਉਹ bhaiamritpal Singh ਮਹਿਰੋਂ ਕਰ ਰਿਹਾ। ਤੇ ਜੇ bhaiamritpal Singh ਮਹਿਰੋਂ ਇਸ ਮਾਮਲੇ ਦੇ ਵਿੱਚ ਰੂਪੋਸ਼ ਰਹਿੰਦਾ ਤਾਂ ਇਹ ਵੀ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੈ, ਕੋਈ ਢਹਿੰਦੀ ਕਲਾ ਵਾਲਾ ਕੰਮ ਨਹੀਂ ਹੈਗਾਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. bhaiamritpal Singh ਮਹਿਰੋਂ ਵੱਲੋਂ kamalkaur ਨਾਲ ਕੀਤਾ ਗਿਆ ਹੈ, ਉਸ ਨੂੰ ਲੈ ਕੇ ਉਸ ਦੇ ਹੱਕ ਵਿੱਚ ਵੱਖ-ਵੱਖ ਜਥੇਬੰਦੀਆਂ ਸਾਹਮਣੇ ਆ ਰਹੀਆਂ ਤੇ ਨਾਲ ਦੀ ਨਾਲ ਸੋਸ਼ਲ ਮੀਡੀਆ ਪੂਰੀ ਦਾ ਪੂਰਾ ਭਰਿਆ ਪਿਆ ਹੈ ਉਸ ਦੇ ਹੱਕ ਦੇ ਵਿੱਚ ਕਮੈਂਟ ਕਰਨ ਵਾਲਿਆਂ ਦਾ। ਹਾਲਾਂਕਿ ਉਸ ਦੇ ਵਿਰੋਧ ਵਿੱਚ ਕਮੈਂਟ ਕਰਨ ਵਾਲੇ ਬਹੁਤ ਘੱਟ ਲੋਕ ਆ, ਪਰ ਹੱਕ ਵਿੱਚ ਉਤਰਨ ਵਾਲੇ ਲੱਖਾਂ ਦੀ ਗਿਣਤੀ ਵਿੱਚ ਕਮੈਂਟ ਲਗਾਤਾਰ ਆ ਰਹੇ ਆ। ਤੇ ਹੁਣ Faridkot ਦਾ ਨੌਜਵਾਨ ਸ਼ਰਨਜੀਤ ਸਿੰਘ ਉਸ ਦੇ ਹੱਕ ਵਿੱਚ ਆਇਆ ਹੈ ਤੇ ਉਸਨੇ ਕਿਹਾ ਹੈ ਕਿ ਜੋ ਉਸਨੇ ਕੀਤਾ ਚੰਗਾ ਕੀਤਾ ਤੇ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ। ਆਓ ਸੁਣਦੇ ਹਾਂ ਭਾਈ ਮੈਹਿਰੋ ਦੇ ਹੱਕ ਵਿੱਚ ਹੋਰ ਕੀ ਬੋਲ ਰਿਹਾ ਹੈ ਇਹ ਨੌਜਵਾਨ ਤੇ ਨਾਲ ਦੀ ਨਾਲ ਕੀ ਕਰ ਰਿਹਾ ਹੈ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ ਤੇ ਕੰਟੈਂਟ ਪਾਉਣ ਵਾਲਿਆਂ ਦੇ ਬਾਰੇ।
ਧੰਨਵਾਦ ਕਰਦੇ ਆ bhaiamritpal Singh ਮਹਿਰੋਂ ਦਾ, ਜਿਹਨੇ ਲੱਚਰਤਾ ਫੈਲਾਉਣ ਵਾਲੀ ਭਈਆ ਰਾਣੀ ਜਿਹੜੀ ਆਪਦੇ ਆਪ ਨੂੰ ਕੌਰ ਦੱਸਦੀ ਸੀ, ਉਹਦਾ ਸੋਧਾ ਲਵਾਇਆ। ਉਹਦੇ ਨਾਲ ਦੇ ਸਿੰਘਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸੋਧਾ ਲਾਇਆ ਤੇ ਪੰਜਾਬ ਦੇ ਵਿੱਚ ਲੱਚਰਤਾ ਫੈਲਣ ਤੋਂ ਰੋਕਿਆ। ਧੰਨਵਾਦ ਕਰਦੇ ਆ ਇਸ ਕਰਕੇ ਕਿ ਉਹਨੇ ਆਉਣ ਵਾਲੇ ਪਹਿਲਾਂ ਵਾਰਨਿੰਗ ਦਿੱਤੀ ਸੀ, ਪਰ ਵਾਰਨਿੰਗ ਦੇ ਬਾਵਜੂਦ ਵੀ ਇਹਨਾਂ ਨੇ ਜਿਹੜੇ ਆਪਦੇ ਹਾਲਾਤ ਆ ਉਹ ਉਸੇ ਤਰ੍ਹਾਂ ਰੱਖੇ। ਲੂਥਰਾ ਜਿਹੜੀ ਉਹ ਇਹ ਗੱਲ ਕਹਿੰਦੀ ਆ ਕਿ ਮੇਰੇ ਘਰਦਿਆਂ ਨੂੰ ਧਮਕੀਆਂ ਦਿੱਤੀਆਂ bhaiamritpal Singh ਮਹਿਰੋਂ ਨੇ। ਸਪਸ਼ਟ ਰੂਪ ਦੇ ਵਿੱਚ ਮੇਰੇ ਮੁਤਾਬਕ ਪੂਰੇ ਪੰਜਾਬ ਵਾਸੀ ਇਹ ਗੱਲ ਦੀ ਗਵਾਹੀ ਭਰ ਸਕਦੇ ਆ ਕਿ bhaiamritpal Singh ਮਹਿਰੋਂ ਇਸ ਮਾਮਲੇ ਦੇ ਵਿੱਚ ਕਦੇ ਵੀ ਘਰਦਿਆਂ ਨੂੰ ਨਹੀਂ ਲਿਆਊਗਾ। ਜਿਹੜੇ ਸਿੰਘ ਐਡੇ ਵੱਡੇ ਵੱਡੇ ਕੰਮ ਕਰਦੇ ਆ, ਉਹ ਕਦੇ ਵੀ ਮਾਂ ਪਿਓ ਨੂੰ, ਬਜ਼ੁਰਗਾਂ ਨੂੰ, ਕਦੇ ਵੀ ਬੱਚਿਆਂ ਨੂੰ ਵਿੱਚ ਨਹੀਂ ਲਿਆਉਂਦੇ।
ਕਿੰਨੇ ਵਾਰੀ ਪਹਿਲਾਂ ਵਾਰਨਿੰਗ ਦਿੱਤੀ ਗਈ ਬੀਬੀ ਲੂਥਰਾ ਨੂੰ ਵੀ ਕਿ ਭਾਈ ਹਟ ਜਾ, ਹਟ ਜਾ, ਹਟ ਜਾ। ਹੁਣ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਭਈਆ ਰਾਣੀ ਦਾ ਸੋਧਾ ਲੱਗ ਗਿਆ, ਤੇ ਫੇਰ ਹੁਣ ਉਹਦੇ ਹਾਲਾਤ ਵੇਖੋ ਵੀ ਉਹ ਮਿੰਨਤਾਂ ਕੱਢੀ ਜਾਂਦੀ ਆ। ਇਹੋ ਜਿਹੇ ਕੰਮ ਜਿਹੜੇ ਆਗੂਆਂ ਨੂੰ ਜਾਂ ਜਥੇਦਾਰਾਂ ਨੂੰ ਕਰਨੇ ਚਾਹੀਦੇ ਸੀ, ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਰ ਰਿਹਾ। ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਮਾਮਲੇ ਦੇ ਵਿੱਚ ਰੂਪੋਸ਼ ਰਹਿੰਦਾ ਤਾਂ ਇਹ ਵੀ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਹੈ, ਕੋਈ ਢਹਿੰਦੀ ਕਲਾ ਵਾਲਾ ਕੰਮ ਨਹੀਂ ਹੈਗਾਗਾ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਪਹਿਲਾਂ ਵੀ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਖੜਦੇ ਰਹੇ ਆ, ਗਾਂਹ ਵੀ ਖੜਾਂਗੇ, ਅੱਜ ਵੀ ਖੜੇ ਆ। ਜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਮਾਮਲੇ ਦੇ ਵਿੱਚ ਕੋਈ ਕਾਲ ਵੀ ਦਿੰਦੇ ਆ, ਅਸੀਂ ਉੱਥੇ ਜ਼ਰੂਰ ਜਾਵਾਂਗੇ। ਜਿਹੜਾ ਇਹ ਕੰਮ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀਆਂ ਨੇ ਕੀਤਾ, ਇਹ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀ, ਇਹ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਸੀ, ਉਹਨਾਂ ਨੂੰ ਰੋਕਣਾ ਚਾਹੀਦਾ ਸੀ। ਹਰ ਵਕਤ ਸਰਕਾਰ ਇਹ ਰੌਲਾ ਪਾਉਂਦੀ ਆ ਕਿ ਲੱਚਰਤਾ ਜਿਹੜੀ ਆ ਉਹ ਬੈਨ ਹੈ, ਲੱਚਰਤਾ ਕਿਤੇ ਵੀ ਫੈਲਣ ਨਹੀਂ ਦਿੱਤੀ ਜਾਊਗੀ, ਪਰ ਜਿਹੜੀ ਸਰੇਆਮ ਸੋਸ਼ਲ ਮੀਡੀਆ ਤੇ ਲੱਚਰਤਾ ਫੈਲ ਰਹੀ ਆ, ਉਹਨੂੰ ਨਕੇਲ ਕਿਉਂ ਨਹੀਂ ਕੱਸੀ ਜਾਂਦੀ? ਕਿਉਂ ਸਿੰਘਾਂ ਨੂੰ ਮੂਹਰੇ ਆਉਣਾ ਪੈਂਦਾ? ਸੋ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਹੋਰ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਲੱਚਰਤਾ ਪੈਦਾ ਕਰਦੀਆਂ, ਉਹਨਾਂ ਨੂੰ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵਾਰਨਿੰਗ ਦਿੱਤੀ ਆ। ਧੰਨਵਾਦ ਕਰਦੇ ਆ, ਚੜ੍ਹਦੀ ਕਲਾ ਵਾਲਾ ਕੰਮ ਕੀਤਾ ਸੂਰਮਿਆਂ ਨੇ, ਯੋਧਿਆਂ ਨੇ। ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜੇ ਆ ਤੇ ਪੂਰੇ ਪੰਜਾਬ ਨੂੰ ਖੜਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਇਹ ਸਿਸਟਮ ਚੱਲ ਰਿਹਾ ਲੱਚਰਤਾ ਨੂੰ ਫੈਲਾਉਣ ਵਾਲਾ, ਫਿਊਚਰ ਖਰਾਬ ਕਰਨਾ ਚਾਹੁੰਦੇ ਆ ਆਪਣੀਆਂ ਧੀਆਂ ਦਾ, ਆਉਣ ਵਾਲੀਆਂ ਦਾ, ਆਪਣੇ ਬੱਚਿਆਂ ਦਾ, ਆਉਣ ਵਾਲਿਆਂ ਦਾ। ਆਪਾਂ ਨੂੰ ਜਿਹੜਾ ਆਪਣਾ ਵਿਰਸਾ ਉਹ ਭੁਲਾ ਕੇ, ਕੌਮ ਨੂੰ ਭੁਲਾ ਕੇ, ਪੰਥ ਨੂੰ ਭੁਲਾ ਕੇ, ਦਾਗ ਲਾ ਕੇ ਜਿਹੜਾ ਇਹ ਸਿਸਟਮ ਰਚਾ ਰਹੇ ਆ ਲੱਚਰਤਾ ਵਾਲਾ, ਕਿ ਜਿਹੜੀਆਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੱਚਣ ਲੱਗ ਪੈਣ, ਗਾਉਣ ਲੱਗ ਪੈਣ। ਇਹੋ ਜਿਹੀਆਂ ਗੱਲਾਂ ਤੋਂ ਧਿਆਨ ਰੱਖਣਾ ਪਊਗਾ, ਸੁਚੇਤ ਰਹਿਣਾ ਪਊਗਾ। ਸਰਕਾਰ ਨੂੰ ਬੇਨਤੀ ਆ ਵੀ ਹੁਣ ਉਹਨਾਂ ਨੂੰ ਸਿਕਿਉਰਟੀਆਂ ਨਾ ਦੇਣ ਲੱਗ ਪਿਓ ਜਿਨ੍ਹਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਧਮਕੀ ਦਿੱਤੀ ਆ ਕਿ ਤੇ ਤੁਹਾਡਾ ਵੀ ਸੋਧਾ ਲਾਵਾਂਗੇ ਲੱਚਰਤਾ ਫੈਲਾਉਣ ਦੇ ਚੱਕਰ ਦੇ ਵਿੱਚ। ਉਹਨਾਂ ਤੇ ਪਰਚੇ ਦਰਜ ਕਰੋ, ਉਹਨਾਂ ਨੂੰ ਅੰਦਰ ਕਰੋ, ਜੇਲ੍ਹਾਂ ਦੇ ਵਿੱਚ ਸਿੱਟੋ ਲੱਚਰਤਾ ਫੈਲਾਉਣ ਦੇ ਚੱਕਰ ਦੇ ਵਿੱਚ, ਫੇਰ ਮੰਨਾਂਗੇ ਕਿ ਵਾਕਈ ਸਰਕਾਰ ਨੇ ਕੁਝ ਕੀਤਾ। ਕਿੰਨੇ ਵਾਰੀ ਪਹਿਲਾਂ।